ਕੀ ਹੋਇਆ? ਜਦੋਂ ਦੇਖੋ ਤਪੀ ਰਹਿੰਦੀ ਆ।
ਅੱਗੇ ਤੋਂ ਗੋਲਡੀ ਤੁਹਾਨੂੰ ਮੈਂ ਨਾ ਲੈ ਕੇ ਨਹੀਂ ਜਾਣਾ ਗੁਰਦੁਆਰੇ। ਇੱਕ ਤਾਂ ਤੁਸੀਂ ਤੁਸੀਂ ਹਰ ਵਾਰੀ ਗਵਾਚ ਜਾਂਦੇ ਉੱਥੇ।
ਕਿਉਂ, ਮੈਂ ਤੈਨੂੰ ਕੀ ਕਹਿਤਾ?
ਕਦੀ ਤੁਹਾਨੂੰ ਜੋੜੇ ਘਰ ਦੇ ਬਾਹਰ ਲ- ਦੇਖੀਦਾ, ਕਦੀ ਮੈਂ ਅੰਦਰ ਦੇਖਦੀ ਰਹਿੰਦੀ ਆ।
ਉਲਟਾ ਚੋਰ ਕੋਤਵਾਲ ਕੋ ਡਾਂਟੇ। ਮੈਂ ਤੁਹਾਨੂੰ ਉੱਥੇ ਲੰਗਰ ਹਾਲ ਦੇ ਬਾਹਰ ਖੜਾ ਦੇਖਦਾ ਰਿਹਾ, ਤੈਨੂੰ ਇਸ਼ਾਰਾ ਵੀ ਕਰਕੇ ਆਇਆ ਸੀ ਵੀ ਆ ਜਾ ਉੱਧਰ ਆ ਜੀ।
ਮੈਨੂੰ ਕੀ ਪਤਾ, ਇਸ਼ਾਰਾ ਮੈਨੂੰ ਸਮਝ ਆਉਂਦਾ ਉੱਥੇ ਤਾਂ। ਮੈਂ ਹਰ ਵਾਰੀ ਤੁਸੀਂ ਗਵਾਚਦੇ ਆ, ਮੈਨੂੰ ਨਹੀਂ ਪਤਾ।
ਤੇਰਾ ਦਿਮਾਗ ਹੀ ਖਰਾਬ ਹੈ। ਮੈਂ ਤੈਨੂੰ ਜਦੋਂ ਕਿਹਾ, ਜਦੋਂ ਤੂੰ ਬੈਠੀ ਸੀ, ਤੈਨੂੰ ਮੈਂ ਇਸ਼ਾਰਾ ਕੀਤਾ ਵੀ ਉੱਧਰ ਆ ਜੀ।
ਮੈਂ ਪਾਗਲ ਆ ਜਿਹੜੀ ਮੈਂ ਕਹਿ ਰਹੀ ਆ? ਮੈਂ ਪਾਗਲ ਆ?
ਤੂੰ ਆਪ ਹੀ ਕਹਿ ਰਹੀ ਹੈ, ਮੈਂ ਤਾਂ ਕੁਝ ਕਿਹਾ ਹੀ ਨਹੀਂ। ਤੂੰ ਹੀ ਕਹਿ ਰਹੀ ਹੈ ਮੈਂ ਪਾਗਲ ਆ, ਮੈਂ ਪਾਗਲ ਆ। ਦੋ ਵਾਰੀ ਤੂੰ ਕਹਿਤਾ।
ਹੁਣ ਤੁਸੀਂ ਕਿਹਾ ਵੀ ਤੂੰ ਪਾਗਲ ਆ।
ਹਾਂ, ਤੂੰ ਕਿਹਾ ਨਾ ਮੈਂ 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 ਪਾਗਲ ਆ, ਤੂੰ ਦੋ ਵਾਰੀ ਕਿਹਾ।
ਮੈਂ ਤਾਂ ਵੈਸੇ ਕਹਿ ਰਹੀ ਵੀ ਮੈਂ ਪਾਗਲ ਆ।
ਹੁਣ ਤੂੰ ਫੇਰ ਕਹਿਤਾ।
ਬ- ਜੰਨਤ ਹੈ, ਉਰੇ ਆ।
ਹੁਣ ਜੰਨਤ ਨੂੰ ਕਿਉਂ ਬੁਲਾਣਾ ਹੈ?
ਆ ਜਾ, ਆ ਜਾ, ਇੱਧਰ ਆ, ਇੱਥੇ ਖੜ। ਆ ਖੜੇ ਪਾਪਾ। ਅੱਗੇ ਤੋਂ ਤੂੰ ਸਾਡੇ ਨਾਲ ਗੁਰਦੁਆਰੇ ਜਾਣਾ ਤੇ ਪਾਪਾ ਦਾ ਹੱਥ ਫੜ ਕੇ ਰੱਖਣਾ ਵਾ ਤੇ ਇਹ ਨਾਲ ਨਾਲ ਲੈ ਕੇ ਜਾਣੇ, ਗਵਾਚਣੇ ਨਹੀਂ ਚਾਹੀਦੇ। ਤੂੰ ਸੰਭਾਲਣਾ ਅੱਗੇ ਤੋਂ।
ਤੇ ਮੇਰੀ ਗੱਲ ਸੁਣ, ਆਈਸਕ੍ਰੀਮ ਨਾ ਪਾਲਾ, ਇਹ ਖੁਰ ਜਾਣੀ ਆ ਸਾਰੀ, ਸਵਾਦ ਨਹੀਂ ਹੋਣੀ। ਨਾਲੇ ਖਾ ਤੇ ਨਾਲੇ ਠੰਡੀ ਹੋ।
ਨਹੀਂ, ਠੰਡੀ ਤਾਂ ਮੈਂ ਹੋ ਜਾਂਦੀ ਆ ਜਿਹੜਾ ਪਾਰਾ।
ਹਾਂ, ਤੇ ਨਾਲੇ ਸਾਨੂੰ ਵੀ ਖਵਾ, ਅਸੀਂ ਬਹਿੰਦੇ ਉੱਥੇ। ਹਾਂ, ਤੂੰ ਮੇਰਾ ਹੱਥ ਛੱਡ ਦੇ।
ਅੱਛਾ ਨਾ ਬਾਹਰ ਹੱਥ ਨਹੀਂ ਛੱਡਣਾ। ਬੈ ਬੈ ਬੈਠ ਉੱਥੇ, ਹੱਥ ਨਹੀਂ ਛੱਡਣਾ, ਗਵਾਚ ਜਾਂਦੇ ਆ।
ਹੱਥ ਤਾਂ ਛੱਡ ਦੇ।
ਨਹੀਂ ਨਹੀਂ, ਬਹਿ ਜਾਓ, ਬਹਿ ਜਾਓ ਇੱਥੇ ਇੱਥੇ।
ਚੱਲ ਹੁਣ ਤਾਂ ਛੱਡ ਦੇ।
ਨਹੀਂ, ਬਹਿ ਬਹਿ, ਫੜ ਫੜ, ਆਈਸਕ੍ਰੀਮ ਲੈ ਕੇ ਆਉਣੀ ਆ, ਚੰਗਾ?
ਹਾਂ, ਲਿਆ, ਫਟਾਫਟ ਲਿਆ।
ਹਾਂ, ਛੱਡੀ ਨਾ।